Ajnala ਦੇ ਵਿੱਚ ਸਕੂਲੀ ਬੱਚਿਆਂ ਦੇ ਵੱਲੋਂ ਅਨੋਖੇ ਅੰਦਾਜ਼ ਦੇ ਵਿੱਚ ਚਾਈਨਾ ਡੋਰ ਵਿਰੁੱਧ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਬੱਚਿਆਂ ਦੇ ਵੱਲੋਂ ਨਾਟਕ ਪੇਸ਼ ਕੀਤਾ ਗਿਆ ਤੇ ਜਾਗਰੂਕਤਾ ਰੈਲੀ ਜਿਹੜੀ ਹੈ ਕੱਢੀ ਗਈ ਹੈ। ਬੱਚਿਆਂ ਦੇ ਵੱਲੋਂ ਲੋਕਾਂ ਨੂੰ ਚਾਈਨਾ ਡੋਰ ਦੇ ਕਾਰਨ ਹੋਣ ਵਾਲੇ ਨੁਕਸਾਨਾਂ ਤੋਂ ਜਾਗਰੂਕ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਇਨਸਾਨਾਂ ਦੇ ਨਾਲ ਇਹ ਡੋਰ ਪਸ਼ੂ ਪੰਛੀਆਂ ਦੇ ਲਈ ਵੀ ਘਾਤਕ ਸਾਬਤ ਹੋ ਰਹੀ ਹੈ, ਇਸ ਬਾਰੇ ਵੀ ਦੱਸਿਆ।
ਪੂਰੇ ਪੰਜਾਬ ਅੰਦਰ ਜੇ ਗੱਲ ਕਰੀਏ, ਚਾਈਨਾ ਦਾ ਡੋਰ ਦਾ ਜਿਹੜਾ ਪ੍ਰਕੋਪ ਛਾਇਆ ਹੋਇਆ, ਜਿਸ ਤਰੀਕੇ ਨਾਲ ਚਾਈਨਾ ਡੋਰ ਦੀ ਗੱਲ ਕਰੀਏ, ਕਿਤੇ ਨਾ ਕਿਤੇ ਵੱਡੇ ਵੱਡੇ ਜਿਹੜੇ ਹਾਦਸੇ ਹੁੰਦੇ ਨਜ਼ਰ ਆਉਂਦੇ ਨੇ। ਚਾਈਨਾ ਡੋਰ ਨੂੰ ਹੁਣ ਖੂਨੀ ਡੋਰ ਦੇ ਨਾਲ ਨਾਲ ਜਾਣਿਆ ਜਾਂਦਾ, ਪਰ ਕਿਤੇ ਨਾ ਕਿਤੇ ਅੱਜ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ। ਉਸ ਚੀਜ਼ ਨੂੰ ਲੈ ਕੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਜਨਾਲਾ ਵੱਲੋਂ ਇੱਕ ਪਲੇ ਪੇਸ਼ ਕੀਤਾ ਗਿਆ ਵਾ। ਨਾਲ ਨਾਲ ਪਲੇ ਪੇਸ਼ ਕਰਨ ਤੋਂ ਬਾਅਦ ਇੱਕ ਰੈਲੀ ਵੀ ਕੱਢੀ ਗਈ ਆ, ਲੋਕਾਂ ਨੂੰ ਜਾਗਰੂਕ ਕਰਨ ਲਈ ਕਿ ਚਾਈਨਾ ਡੋਰ ਤੋਂ ਬਚਣਾ ਚਾਹੀਦਾ। ਸਾਡੇ ਨਾਲ ਬੱਚੇ ਮੌਜੂਦ ਨੇ, ਪੇਰੈਂਟਸ ਮੌਜੂਦ ਨੇ, ਔਰ ਸੌਰੀ ਟੀਚਰ ਮੌਜੂਦ ਨੇ। ਆਪਾਂ ਗੱਲ ਕਰਾਂਗੇ ਬੱਚਿਆਂ ਨਾਲ। ਆ ਬੇਟਾ, ਕੀ ਨਾਂ ਆ?
ਹਰਮਨਪ੍ਰੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਵੱਲੋਂ ਪਲੇ ਪੇਸ਼ ਕੀਤਾ ਗਿਆ ਵਾ?
ਹਾਂਜੀ ਸਰ, ਸਾਨੂੰ ਚਾਈਨਾ ਡੋਰ ਜਿਹੜੀ ਉਹ ਬਿਲਕੁਲ ਯੂਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਨਾਲ ਬਹੁਤ ਅ, ਕਈ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ, ਪੰਛੀ ਵੀ ਜਿਹੜੇ ਉਹ ਮਾਰੇ ਜਾਂਦੇ ਨੇ। ਔਰ ਮੋਸਟਲੀ ਸਾਨੂੰ ਇਹ ਚਾਹੀਦਾ ਹੈ ਕਿ ਜਿਹੜੀਆਂ ਸਰਕਾਰਾਂ ਵਾ, ਉਹਨਾਂ ਨੂੰ ਉਹਨਾਂ ਕੰਪਨੀਆਂ ਤੇ ਰੋਕ ਲਾਉਣੀ ਚਾਹੀਦੀ ਆ ਜਿਹੜੇ ਚਾਈਨਾ ਡੋਰ ਦਾ ਜਿਹੜਾ ਉਹ ਇਸ- ਅ, ਬਣਾਉਂਦੇ ਨੇ, ਇਹਨਾਂ ਇਹਨਾਂ ਚਾਈਨਾ ਡੋਰ ਨੂੰ ਬਣਾਉਂਦੇ ਹੈਗੇ ਨੇ। ਔਰ ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਅਵੇਅਰ ਹੋਣਾ ਚਾਹੀਦਾ ਔਰ ਬੱਚਿਆਂ ਦੇ ਪੇਰੈਂਟਸ ਨੂੰ ਵੀ ਇਹਨਾਂ ਚੀਜ਼ਾਂ ਤੋਂ ਅਵੇਅਰ ਹੋਣਾ ਚਾਹੀਦਾ ਹੈ।
ਅਹ ਬੇਟਾ, ਜੇ ਤੁਹਾਡੇ ਵੱਲੋਂ ਪਲੇ ਕੀਤਾ ਗਿਆ ਵਾ, ਕੀ ਮਕਸਦ ਸੀਗਾ ਅੱਜ ਜਿਹੜਾ ਪਲੇ ਕਰਨ ਦਾ?
ਸਾਡਾ ਸਿਰਫ ਇਹੀ ਮਕਸਦ ਹੈ ਸਰ ਕਿ ਜਿਹੜਾ ਇਹ ਪਲੇ ਕਰਨ ਦਾ ਮਕਸਦ ਹੀ ਸਿਰਫ ਇਹੀ ਹੈ ਕਿ ਜਿਹੜੀ ਚਾਈਨਾ ਡੋਰ ਹੈ, ਉੱਤੇ ਰੋਕ ਲਾਉਣਾ ਚਾਹੀਦਾ ਹੈ। ਇਹ ਬੜੀ ਖਤਰਨਾਕ ਡੋਰ ਆ, ਕਈ ਜ਼ਿੰਦਗੀਆਂ ਬਰਬਾਦ ਕਰ ਦਿੰਦੀ ਆ, ਕਈ ਪਰਿਵਾਰ ਬਰਬਾਦ ਕਰ ਦਿੰਦੀ ਆ। ਉਹੀ ਗੱਲ ਕਿ ਜੇਕਰ ਇਹ ਸਾਡੇ ਤੇ ਬੀਤੀ ਹੋਵੇ ਤਾਂ ਸਾਨੂੰ ਪਤਾ ਲੱਗੇ, ਦੂਸਰਿਆਂ ਤੇ ਬੀਤੀ ਸਾਨੂੰ ਪਤਾ ਨਹੀਂ ਲੱਗਦੀ। ਸੋ ਇਹਨੂੰ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ ਆ, ਵਰਤੋਂ ਕੀ, ਇਹਦੀ ਬੰਦ, ਇਹ ਤੇ ਰੋਕ ਲਾਉਣੀ ਚਾਹੀਦੀ ਹੈ ਇਸ ਡੋਰ ਤੇ।
ਬਿਲਕੁਲ। ਹਾਂ ਬੇਟਾ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਚਾਈਨਾ ਡੋਰ ਬਣ ਕੇ ਸੀਗੇ, ਆਪਣਾ ਰੋਲ ਪੈਦਾ ਕੀਤਾ ਵਾ, ਕੀ ਮਕਸਦ ਹੈ ਅੱਜ ਜਿਹੜਾ ਤੁਸੀਂ ਚਾਈਨਾ ਡੋਰ ਬਣ ਕੇ ਰੋਲ ਕਰ?
ਹਾਂਜੀ, ਸਾਡੇ ਪਲੇ ਦਾ ਮਕਸਦ ਇਹੀ ਹੈ ਕਿ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਜਾਗਰੂਕਤਾ ਇਸ ਦੇ ਚਾਈਨਾ ਡੋਰ ਦੇ ਪ੍ਰਤੀ ਮਤਲਬ ਕਿ ਦੇਣੀ ਹੈਗੀ, ਉਹਨਾਂ ਨੂੰ ਸਿਖਾਉਣਾ ਹੈਗਾ ਆ ਕਿ ਚਾਈਨਾ ਡੋਰ ਕਿੰਨੀ ਕੁ ਜ਼ਿਆਦਾ ਮੀਨਸ ਕਿ ਸਾਡੇ ਲਈ ਖਤਰਨਾਕ ਹੈ ਤੇ ਕਿੰਨੀ ਕੁ ਜ਼ਿਆਦਾ ਗਲਤ ਹੈਗੀ ਆ। ਤੇ ਸਾਡੇ ਰੈਲੀ ਕੱਢਣ ਦਾ ਵੀ ਮਕਸਦ ਇਹ ਹੈ ਕਿ ਹੋਰ ਵੀ ਲੋਕਾਂ ਨੂੰ, ਜੋ ਪੇਰੈਂਟਸ ਹੈ, ਉਹਨਾਂ ਨੂੰ ਵੀ ਪਤਾ ਲੱਗਣ ਕਿ ਚਾਈਨਾ ਡੋਰ ਕਿੰਨੀ ਤੋਂ ਕਿੰਨੀ ਜ਼ਿਆਦਾ ਮੀਨਸ ਕਿ ਖਤਰਨਾਕ ਹੈਗੀ ਹੈ, ਕਿਉਂਕਿ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਵੀ ਕਤਲ ਹੁੰਦਾ ਹੈ, ਇਸ ਦੇ ਨਾਲ ਪੰਛੀ ਵੀ ਮਰਦੇ ਹਨ। ਤੇ ਉਹਨਾਂ ਦੀ ਗੱਲ ਵੱਖਰੀ, ਜੋ ਬੱਚੇ ਇਸ ਨੂੰ ਯੂਜ਼ ਕਰਦੇ ਹਨ, ਚਾਈਨਾ ਡੋਰ ਯੂਜ਼ ਕਰਦੇ ਹਨ, ਉਹਨਾਂ ਵਾਸਤੇ ਵੀ ਚਾਈਨਾ ਡੋਰ ਬਹੁਤ ਜ਼ਿਆਦਾ ਖਤਰਾ ਹੈ। ਗੁੱਡੀ ਉਡਾਉਂਦੇ ਵਕਤ ਕੋਈ ਛੋਟੀ ਜਿਹੀ ਊਚ ਨੀਚ ਹੋ ਜਾਏ ਤੇ ਉਹ ਬੱਚੇ ਨੂੰ ਵੀ ਬਹੁਤ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ। ਇਹ ਚੀਜ਼ਾਂ ਪੇਰੈਂਟਸ ਨੂੰ ਸਮਝਣੀਆਂ ਚਾਹੀਦੀਆਂ ਹਨ, ਕਿਉਂਕਿ ਬੱਚੇ ਤੇ ਹਜੇ ਛੋਟੇ ਹਨ, ਫਿਰ ਵੀ ਅਸੀਂ ਪਲੇ ਦੇ ਰਾਹੀਂ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਚੀਜ਼ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ, ਸਾਡੇ ਨਾਲ ਟੀਚਰ ਵੀ ਮੌਜੂਦ ਨੇ ਜਿਨ੍ਹਾਂ ਵੱਲੋਂ ਇਹ ਸਾਰਾ ਪਲੇ ਤਿਆਰ ਕੀਤਾ ਗਿਆ ਤੇ ਨਾਲ ਨਾਲ ਕਿਤੇ ਨਾ ਕਿਤੇ ਪੇਰੈਂਟਸ ਨੂੰ ਅਵੇਅਰ ਕੀਤਾ ਗਿਆ, ਨਾਲ ਨਾਲ ਬੱਚਿਆਂ ਨੂੰ ਵੀ ਅਵੇਅਰ ਕੀਤਾ ਗਿਆ। ਆ ਮੈਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਪ੍ਰੀਤ ਕੌਰ।
ਅਸੀਂ ਅੱਜ ਛੋਟਾ ਜਿਹਾ ਪਲੇ ਇੱਕ ਤਿਆਰ ਕੀਤਾ ਹੈ ਚਾਈਨਾ ਡੋਰ ਨੂੰ ਲੈ ਕੇ। ਸਾਡਾ ਇਹੀ ਮਕਸਦ ਹੈ ਕਿ ਅੱਜ ਅਸੀਂ ਆ ਪੇਰੈਂਟਸ ਨੂੰ ਜਾਗਰੂਕ ਕਰੀਏ ਜਾਂ ਬੱਚਿਆਂ ਨੂੰ ਅਸੀਂ ਇਹ ਚੀਜ਼ ਦੀ ਨੌਲੇਜ ਦਈਏ ਕਿ ਚਾਈਨਾ ਡੋਰ ਕਿੰਨੀ ਖਤਰਨਾਕ ਆ। ਇਹ ਚਾਈਨਾ ਡੋਰ ਦੇ ਨਾਲ ਹਰ ਹਾਦ ਲੋਕ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਰਿਹਾ ਹੈ, ਰਸਤੇ 'ਚ ਜਾਂਦਿਆਂ ਨੂੰ ਮੌਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਮੇਨ ਗੱਲ ਇਹ ਆ ਕਿ ਪੇਰੈਂਟਸ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਆ ਕਿ ਡੋਰ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਲੈ ਕੇ ਦਈਏ, ਕਿਸ ਤਰ੍ਹਾਂ ਦੀ ਨਹੀਂ, ਇਹਦਾ ਖਾਸ ਤੌਰ ਤੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਦੂਸਰਾ ਦੇਖੋ, ਪੰਛੀ ਆ, ਆਪਣੇ ਪੰਛੀ ਜਿਹੜੇ ਜ਼ਿਆਦਾਤਰ ਖਤਮ ਹੀ ਹੁੰਦੇ ਜਾ ਰਹੇ ਆ। ਕਿਉਂ ਖਤਮ ਹੁੰਦੇ ਜਾ ਰਹੇ ਆ? ਕਿਉਂਕਿ ਡੋਰ ਇੰਨੀ ਕੁ ਤਿੱਖੀ ਆ ਕਿ ਉਹਨਾਂ ਦੇ ਪਰਾਂ ਨੂੰ ਵੀ ਇਹ ਕੱਟ ਦਿੰਦੀ ਆ ਤੇ ਵਿਚਾਰੇ ਜਿਹੜੇ ਉਹ ਹੌਲੀ ਹੌਲੀ ਉਹਨਾਂ ਦੀ ਜਾਤੀ ਖਤਮ ਹੁੰਦੀ ਜਾ ਰਹੀ ਆ। ਇਸ ਲਈ ਸਾਨੂੰ ਸੁਚੇਤ ਹੋਣਾ ਪਵੇਗਾ ਕਿ ਅਸੀਂ ਇਹੋ ਜਿਹੀਆਂ ਤਿੱਖੀਆਂ ਜਾਨਲੇਵਾ ਡੋਰਾਂ ਨੂੰ ਆਪਾਂ ਬੰਦ ਕਰਾਈਏ।
ਕੀ ਅਪੀਲ ਕਰਨੀ ਚਾਹੁੰਦੇ ਜੀ ਅੱਜ ਪ੍ਰਸ਼ਾਸਨ ਨੂੰ, ਕੀ ਅਪੀਲ ਕਰਨੀ ਚਾਹੁੰਦੇ ਜੀ ਤੇ ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਪ੍ਰਸ਼ਾਸਨ ਨੂੰ ਤੇ ਪੇਰੈਂਟਸ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਅਸੀਂ ਇਸ ਡੋਰ ਨੂੰ ਵੱਧ ਤੋਂ ਵੱਧ ਖਤਮ ਕਰੀਏ, ਅਸੀਂ ਇਹਨੂੰ ਅਪਣਾਈਏ ਨਾ, ਕੋਸ਼ਿਸ਼ ਕਰੀਏ ਕਿ ਅਸੀਂ ਇਹਨੂੰ ਖਰੀਦੀਏ ਨਾ। ਤੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਜਾਂ ਕਹਿ ਲਓ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਹੱਥ ਜੋੜ ਕੇ ਕਿ ਇਹੋ ਜਿਹੀਆਂ ਜਾਨਲੇਵਾ ਡੋਰਾਂ ਨੂੰ ਬੰਦ ਕੀਤਾ ਜਾਵੇ ਸਾਡੇ ਦੇਸ਼ 'ਚ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ। ਅਸੀਂ ਇਸ ਵੇਲੇ ਕੰਨਿਆ ਸੀਨੀਅਰ ਸੈਕੰਡਰੀ ਸਕੂਲ ajnala ਦੇ ਵਿੱਚ ਮੌਜੂਦ ਸੀਗੇ, ਜਿੱਥੇ ਕਿ ਬੱਚਿਆਂ ਵੱਲੋਂ ਇੱਕ ਪਲੇ ਪੇਸ਼ ਕੀਤਾ ਗਿਆ, ਨਾਲ ਨਾਲ ਟੀਚਰਾਂ ਵੱਲੋਂ ਵੱਡਾ ਯੋਗਦਾਨ ਪਾ ਕੇ ਪਲੇ ਤਿਆਰ ਕਰਵਾਇਆ ਗਿਆ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਮੈਸੇਜ ਦਿੱਤਾ ਜਾ ਰਿਹਾ ਕਿ ਇਹ ਅਜਿਹੀ ਚਾਈਨਾ ਡੋਰ ਜੋ ਕਿ ਖੂਨੀ ਡੋਰ ਬਣ ਚੁੱਕੀ ਹੈ, ਇਸ ਨੂੰ ਪੰਜਾਬ ਅੰਦਰੋਂ ਖਤਮ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹੋ ਰਹੇ ਐਕਸੀਡੈਂਟ ਆ, ਜਿਸ ਤਰੀਕੇ ਨਾਲ ਬੱਚਿਆਂ ਦੇ ਗਲੇ ਕੱਟੇ ਜਾਂਦੇ ਨੇ, ਰਾਹਗੀਰਾਂ ਦੇ ਗਲੇ ਕੱਟੇ ਜਾਂਦੇ ਨੇ, ਉਹਨਾਂ ਤੋਂ ਬੱਚਿਆਂ ਨੂੰ ਬਚਾਇਆ ਜਾ ਸਕੇ, ਲੋਕਾਂ ਦੇ ਪੇਰੈਂਟਸ ਨੂੰ ਬਚਾਇਆ ਜਾ ਸਕੇ ਅਤੇ ਪੇਰੈਂਟਸ ਨੂੰ ਕਿਤੇ ਨਾ ਕਿਤੇ ਅਵੇਅਰ ਕੀਤਾ ਜਾ ਰਿਹਾ ਕਿ ਉਹ ਇਹਨਾਂ ਖੂਨੀ ਡੋਰਾਂ ਨੂੰ ਨਾ ਖਰੀਦ ਕੇ ਦੇਣ, ਜੋ ਕਿ ਆਉਣ ਵਾਲੇ ਸਮੇਂ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ India news punjab ਦੇ ਨਾਲ। ajnala ਤੋਂ Jagjit ਸਿੰਘ ਦੀ ਰਿਪੋਰਟ।